ਆਪਣੇ ਮੁੰਡੇ ਭੱਜੇ ਇੱਕ ਮਿੰਟ, ਇੱਕ ਮਿੰਟ।
ਡਰ ਕੇ।
ਇੱਕ ਮਿੰਟ ਬ੍ਰਦਰ।
ਆ ਮੁੰਡਿਆਂ ਦੇ ਵੈਪਨ ਫੜੇ ਹੋਏ ਆ।
ਪਿੱਛੇ ਕਰੀ।
ਆ ਦੋਨਾਂ ਕੋ ਵੈਪਨ ਆ। ਇੱਕ ਮਿੰਟ। ਉਹਨਾਂ ਚਲਾਈ। ਰੋਕੋ।
ਕੀ ਹੋਇਆ ਸੀਗਾ? ਕਿਸ ਮਹੱਲੇ ਦੇ ਵਿੱਚ ਘਰ ਹੈਗਾ ਤੁਹਾਡਾ?
ਘਰ ਇੱਥੇ ਨਾਲੇ ਘਰ ਆ ਸਾਡਾ, ਸਾਹਮਣੇ ਘਰ ਆ। ਹਾਂਜੀ।
ਕੀ ਹੋਇਆ ਸੀਗਾ?
ਇੱਥੇ ਮੈਂ ਤਾਂ ਅੰਦਰ ਕੰਮ ਤੋਂ ਆ ਕੇ ਅੰਦਰ ਬੈਠਾ ਸੀਗਾ ਨਹਾ ਧੋ ਕੇ, ਤੇ ਮੁੰਡਾ ਭੱਜਾ ਆਇਆ ਅੰਦਰ ਨੂੰ ਟੋਨੀ, ਜਿਹਦੇ ਗੋਲੀ ਚਲਾਈਆਂ ਆ, ਤੇ ਉਹ ਉੱਪਰ ਚੜ ਗਿਆ ਉੱਪਰੋਂ, ਤੇ ਉਹ ਤੋਂ ਵੈਪਨ ਮਾਰ ਗੋਲੀਆਂ ਮਾਰੀਆਂ ਦੋ ਨਹੀਂ, ਇੱਧਰ ਇੱਧਰ ਮਾਰੀ ਆ।
ਕਿਹਨਾਂ ਵੱਲੋਂ ਗੋਲੀਆਂ ਮਾਰੀਆਂ?
ਮੁੰਡਿਆਂ ਵੱਲੋਂ ਜਿਹੜੇ ਆਏ ਸੀ ਤਿੰਨ।
ਕਿੰਨੇ ਜਣੇ ਸੀਗੇ ਉਹ?
ਤਿੰਨ ਜਣੇ ਸੀਗੇ।
ਕਿਸ ਚੀਜ਼ ਤੋਂ ਆਏ ਸੀ?
ਮੋਟਰਸਾਈਕਲ ਤੇ ਆਏ ਸੀਗੇ। ਹਾਂਜੀ।
ਕੀ ਮਨਸਾ ਸੀਗੀ ਉਹਨਾਂ ਦੀ? ਮਤਲਬ ਉਹਨਾਂ ਦੇ ਹੱਥਾਂ ਦੇ ਵਿੱਚ ਕੀ ਕੁਝ ਸੀਗਾ, ਦੇਖਿਆ?
ਪਤਾ ਨਹੀਂ ਹੁਣ ਲੱਗਾ, ਹੁਣ ਭੱਜ ਗਏ ਉਹ ਨਾਲੇ ਹੀ।
ਅੱਛਾ।
ਹਾਂਜੀ।
ਕੀਤੇ ਉਹਨਾਂ ਨੇ?
ਸੂਟ ਫਾਇਰ ਕੀ ਦੋ ਕੀਤੇ ਆ, ਇੱਕ ਲੱਭਿਆ ਉਹ ਜਿਹੜਾ ਹੁੰਦਾ ਕੈਪ ਜਿਹਾ ਉਹਦਾ, ਉਹ ਲੱਭਿਆ ਆ, ਇੱਕ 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 ਨਹੀਂ ਲੱਭਿਆ ਹੈਗਾ।
ਅੱਛਾ, ਰਾਤ ਕਿੰਨੇ ਵਜੇ ਦਾ ਮਾਮਲਾ ਹੈ?
ਸਾਢੇ ਦਸ ਵਜੇ ਦਾ।
ਸਾਢੇ ਦਸ ਵਜੇ ਦਾ।
ਹਾਂਜੀ।
ਤੇ ਪੁਲਿਸ ਬੁਲਾਈ ਸੀ ਮੌਕੇ ਤੇ?
ਪੁਲਿਸ ਆਈ ਸੀ, ਐਸ ਐਚ ਓ ਸਾਹਿਬ ਆਏ ਸੀ। ਪਹਿਲਾਂ ਹੋਲੀ ਦੇ ਦਿਨ ਹੋਇਆ ਸੀਗਾ, ਅਸੀਂ ਗਏ ਸੀ ਮੱਥਾ ਟੇਕਣ, ਇਹ ਵੀ ਮੁੰਡੇ ਵੀ ਆਏ ਨਹੀਂ ਸੀ ਘਰੇ, ਇਹ ਵੀ ਗਏ ਸੀ ਮਾਤਾ ਮੱਥਾ ਟੇਕਣ ਗਏ ਸੀਗੇ, ਤੇ ਉਧਰੋਂ ਆ ਕੇ ਰਾਤ ਨੂੰ ਬੋਤਲਾਂ ਭੰਨ ਕੇ ਗਏ ਆ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਛੋਟੇ ਬੱਚੇ ਜਿਹੜੇ ਆ ਗਲੀ ਦੇ ਵਿੱਚ ਬੈਠੇ ਹੁੰਦੇ ਆ ਤੇ ਉਸ ਤੋਂ ਬਾਅਦ ਨੌਜਵਾਨ ਆਉਂਦੇ ਨੇ, ਉਹਨਾਂ ਵੱਲੋਂ ਸ਼ਰੇਆਮ ਜਿਹੜੀ ਹੈ ਇਸ ਗਲੀ ਦੇ ਵਿੱਚ ਗੁੰਡਾਗਰਦੀ ਕੀਤੀ
ਉਹਨਾਂ ਨੂੰ ਸ- ਉਹਨਾਂ ਨੂੰ ਖਤਰਾ, ਬੱਚਿਆਂ ਨੂੰ ਖਤਰਾ, ਸਾਰੇ ਸਿਆਣਾ ਖਤਰਾ ਆ, ਕਿਸੇ ਦੀ ਗੋਲੀ ਲੱਗ ਸਕਦੀ ਹੈ।
ਕਾਰਨ ਕੀ ਰਿਹਾ, ਕਿਉਂ ਉਹਨਾਂ ਵੱਲੋਂ ਮਤਲਬ ਇਹ ਹਮਲਾ?
ਪੁਰਾਣੀ ਰੰਜਿਸ਼ ਇਹਨਾਂ ਦੀ ਹੈ ਕੋਈ।
ਤੁਹਾਡੇ ਨਾਲ ਕੋਈ ਰੰਜਿਸ਼ ਆ?
ਉਹਨਾਂ ਦੇ ਨਿਆਣੇ ਨਾਲ ਹੀ ਕੋਈ ਵੀਡੀਓ ਵੀਡੀਓ ਜਿਹੜੇ ਇੰਸਟਾਗ੍ਰਾਮ ਤੇ ਬਣਾਉਂਦੇ ਆ।
ਇੰਸਟਾਗ੍ਰਾਮ ਤੇ ਵੀਡੀਓ ਨੂੰ ਲੈ ਕੇ?
ਹਾਂ, ਉਹ- ਹਾਂ, ਸਟਾਰ ਦੇ ਸਟਾਰ ਹੈ ਮੁੰਡਾ।
ਅੱਛਾ, ਉਸ ਚੀਜ਼ ਨੂੰ ਲੈ ਕੇ?
ਹਾਂਜੀ।
ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੁ ਸੀਗੀ ਜਿਨ੍ਹਾਂ ਵੱਲੋਂ ਗੋਲੀ ਕੀਤੀ?
ਉਹ ਵੀ ਅਠਾਰਾਂ ਉੱਨੀ ਵੀਹ ਸਾਲ ਦੇ ਹੋਣੇ ਬਸ, ਬਸ ਇੰਨੇ ਹੋਣੇ ਆ ਵੱਧ।
ਬੰਦੇ ਪਤਾ ਤੁਹਾਨੂੰ ਕਿੱਥੇ ਰਹਿੰਦੇ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹ ਦੱਸਿਆ ਕਿ ਦੁੱਗਰੀ ਦੇ ਇੱਕ ਸਾਈਡ ਤੋਂ, ਇੱਕ ਅਹ, ਹੁੰਦਲ ਚੌਂਕ ਤੋਂ ਆ, ਇੱਕ ਨਹੀਂ ਪਤਾ ਨੂੰ ਕਿੱਥੇ ਦਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀ ਸਾਨੂੰ ਫਿਰ ਸਾਡਾ ਇਨਸ- ਇਨਸਾਫ ਹੋਣਾ ਚਾਹੀਦਾ ਸਾਨੂੰ ਵੀ ਸਾਡੇ ਬਾਹਰ ਹਮਲੇ ਹੁੰਦੇ ਆ।
ਜੀ ਭਾਜੀ, ਟਿੱਬਾ ਰੋਡ ਰਾਤ ਸੁਤੰਤਰ ਨਗਰ ਤੇ ਗੋਲੀਆਂ ਚੱਲਣ ਦਾ ਮਾਮਲਾ ਇੱਕ ਸਾਹਮਣੇ ਆਇਆ, ਕੀ ਮਾਮਲਾ ਪੂਰਾ ਵਿੱਚ?
ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ, ਗਊ ਮਾਤਾ ਕੀ ਜੈ। ਮੈਂ ਤੁਹਾਡਾ ਰੋਹਿਤ ਅਰੋੜਾ। ਭਾਜੀ, ਮਹੱਲਾ ਸਾਰਿਆਂ ਦਾ ਸਾਂਝਾ, ਠੀਕ ਹੈ। ਸਭ ਤੋਂ ਪਹਿਲਾਂ ਇਹ ਪੰਜਾਬ ਹੈ, ਲੁਧਿਆਣਾ ਸ਼ਹਿਰ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਜਿੱਥੇ ਥੋੜ੍ਹੀ ਕਦਮਾਂ ਦੇ ਉੱਤੇ ਸਾਡੇ ਮੇਅਰ ਸਾਹਿਬ ਦਾ ਘਰ ਹੈ, ਕੁਛ ਕਦਮਾਂ ਦੇ ਵਿੱਚ ਚੌਂਕੀ ਪੈਂਦੀ ਹੈ, ਕੁਛ ਕਦਮਾਂ ਦੇ ਵਿੱਚ ਟਿੱਬਾ ਥਾਣਾ ਪੈਂਦਾ ਹੈ, ਠੀਕ ਹੈ। ਮੈਂ ਦੱਸਣਾ ਚਾਹਾਂਗਾ ਕਿ ਬਹੁਤ ਹੀ ਵਧੀਆ ਅਫਸਰ ਜਿਹੜੇ ਸ਼ੋਪਨ ਸ਼ਰਮਾ ਜੀ ਸਾਡੇ ਆਏ ਹੋਏ ਨੇ। ਮੈਂ ਤਾਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਵਾਂ ਤੇ thanks ਕਹਿੰਦਾ ਉਹਨਾਂ ਨੂੰ ਜਿਹੜੇ ਕਿ ਕ੍ਰਾਈਮ ਨੂੰ ਨੱਥ ਪਾ ਰਹੇ ਨੇ।
ਕਿਉਂਕਿ ਇੱਕ ਇਹ ਵੀ ਤੁਹਾਡੇ ਥਰੂ ਜਿਹੜੇ ਉਹਨਾਂ ਤੱਕ ਮੈਸੇਜ ਪਹੁੰਚੇਗਾ ਸਾਡਾ ਕਿ ਪੰਜਾਬ ਦੇ ਲਾਈਨ ਆਰਡਰ ਜਿਹੜੇ ਕਿ ਖਰਾਬ ਹੋ ਰਹੇ ਨੇ। ਭਾਜੀ, ਬਾਰਾਂ ਆਪਣਾ ਅਠਾਰਾਂ ਤੋਂ ਇੱਕੀ ਸਾਲ ਤੋਂ ਥੱਲੇ ਥੱਲੇ ਦੇ ਮੁੰਡੇ ਆ ਉਮਰ ਦੇ, ਜਿਨ੍ਹਾਂ ਦੇ ਹੱਥ ਦੇ ਵਿੱਚ ਵੈਪਨ ਸ਼ਰੇਆਮ ਦਿਖ ਰਹੇ ਨੇ। ਇਸ ਦੇ ਨਾਲ ਭਾਜੀ ਜਿਹੜੇ ਲੋਕਾਂ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ।
ਕੀ ਮਾਮਲਾ ਕੀ ਸੀ? ਕੀ ਰੰਜਿਸ਼ ਸੀ ਕੋਈ ਗੋਲੀਆਂ ਚੱਲਣ ਦੀ?
ਭਾਜੀ, ਮਾਮਲਾ ਅੱਜ ਤੋਂ ਥੋੜ੍ਹੀ ਦੇਰ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਏਗਾ, ਜਿਹੜਾ ਕਿ ਕਹਿਣ ਦੇ ਵਿੱਚ ਸੁਣਨ ਦੇ ਵਿੱਚ ਇਹੀ ਆ ਰਿਹਾ ਕਿ ਉਸੇ ਪੁਰਾਣੀ ਲੜਾਈ ਝਗੜੇ ਨੂੰ ਲੈ ਕੇ ਇਹ ਦੁਬਾਰਾ ਫਾਇਰਿੰਗ ਹੋਈ ਹੈ।
ਜੀ, ਕਿੰਨੇ ਕੁ ਫਾਇਰ ਕੀਤੇ, ਕੁਝ ਪਤਾ ਲੱਗਾ?
ਦੋ ਤੋਂ ਤਿੰਨ ਫਾਇਰ ਹੋਏ ਨੇ।
ਕੋਈ ਸੀਸੀਟੀਵੀ?
ਸਭ ਤੋਂ ਵੱਡੀ ਗੱਲ ਇਹ ਹੈ ਭਾਜੀ, ਸੀਸੀਟੀਵੀ ਕੈਮਰੇ ਦੀ ਫੋਟੋਜ਼ ਵੀ ਹੈਗੀ ਆ, ਉਹ ਵੀ ਤੁਹਾਨੂੰ ਦਿੱਤੀ ਜਾਏਗੀ। ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਫਾਇਰ ਹੋਏ ਆ ਭਾਜੀ, ਇੱਕ ਛੋਟਾ ਜਿਹਾ ਬੱਚਾ ਗੋਦੀ ਦੇ ਵਿੱਚ ਸੀ, ਕਿਉਂਕਿ ਗੋਲੀ ਪੁੱਛ ਕੇ ਨਹੀਂ ਵੱਜਦੀ ਕਿ ਕਸੂਰਵਾਰ ਕੌਣ ਹੈ ਤੇ ਕਸੂਰ ਵਾਲਾ ਕੌਣ ਹੈ।
ਜੀ
ਗੋਲੀ ਦੇ ਉੱਤੇ ਕਿਸੇ ਦਾ ਨਾਮ ਨਹੀਂ ਲਿਖਿਆ ਹੁੰਦਾ, ਜਿਹਦੇ ਵੱਜਦੀ ਆ ਉਹਦੇ ਨਾਲ ਮਾੜੀ ਹੁੰਦੀ ਹੈ।
ਜੀ।
ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਮਾਹੌਲ ਇਸ ਤਰੀਕੇ ਦੇ ਨਾਲ ਖਰਾਬ ਹੋ ਰਿਹਾ ਸਾਡੇ ਇੱਧਰਲੇ ਸਾਈਡ ਦਾ, ਲੁਧਿਆਣੇ ਪੰਜਾਬ ਦੇ ਹਾਲਾਤ ਇਸ ਤਰੀਕੇ ਨਾਲ ਮਾੜੇ ਹੋ ਹੋ ਰਹੇ ਨੇ, ਕਿਤੇ ਗ੍ਰੇਨਡ ਨਾਲ ਹਮਲੇ ਹੋ ਰਹੇ ਨੇ, ਠੀਕ ਹੈ, ਜਾਂ ਕਿਤੇ ਗੋਲੀਆਂ ਚੱਲ ਰਹੀਆਂ, ਜਾਂ ਕਿਤੇ ਬਾਲੀਆਂ ਲਾਈਆਂ ਜਾ ਰਹੀਆਂ। ਹੁਣ ਸ਼ੋਪਨ ਸ਼ਰਮਾ ਜੀ ਆਏ ਨੇ, ਵਧੀਆ ਤਰੀਕੇ ਦੇ ਨਾਲ ਆਪਣੇ ਐਕਸ਼ਨ ਦੇ ਨਾਲ ਇਹਨਾਂ ਚੀਜ਼ਾਂ ਨੂੰ ਨੱਥ ਪਾਣਗੇ, ਸਾਨੂੰ ਉਹਨਾਂ ਤੇ ਪੂਰਾ ਭਰੋਸਾ ਹੈ।
ਜਦੋਂ ਗੋਲੀਆਂ ਚੱਲੀਆਂ, ਕੋਈ ਬੰਦਾ ਜ਼ਖਮੀ ਹੋਇਆ, ਕਿਸੇ ਦੇ ਲੱਗੀ?
ਭਾਜੀ, ਮੈਂ ਉਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਗੋਲੀ ਦੇ ਉੱਤੇ ਕਿਸੇ ਦਾ ਨਾਮ ਨਹੀਂ ਹੁੰਦਾ, ਪਰ ਬਾਰ-ਬਾਰ ਬਚਾਅ ਹੋ ਗਿਆ, ਕਿਸੇ ਦੇ ਗੋਲੀ ਨਹੀਂ ਵੱਜੀ।
ਫਿਲਹਾਲ ਲੱਗਿਆ ਜੀ।
ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਬੰਦਾ ਆਪਣੇ ਘਰ ਦੇ ਬਾਹਰ ਵੀ ਸੇਫ ਨਹੀਂ ਹੈ।
ਤੇ ਕੋਈ ਪੁਲਿਸ ਮੁਲਾਜ਼ਮ ਕੋਈ ਆਏ ਮੌਕੇ ਤੇ, ਮੌਕਾ ਦੇਖ ਕੇ ਗਏ?
ਭਾਜੀ, ਮੌਕੇ ਤੇ ਅਫਸਰ ਆਏ ਨੇ, ਮੌਕੇ ਤੇ ਐਸਐਚਓ ਵੀ ਆਏ ਨੇ, ਚੌਂਕੀ ਇੰਚਾਰਜ ਗੁਰਦਿਆਲ ਸਰ ਵੀ ਆਏ ਨੇ, ਉਹ ਆਪਣੀ ਡਿਊਟੀ ਕਰਦੇ ਨੇ।
ਜੀ
ਪਰ ਭਾਜੀ ਹੁਣ ਪੁਲਿਸ ਇਕੱਲੇ ਇਕੱਲੇ ਘਰ ਨੂੰ ਨਹੀਂ ਦਿੱਤੀ ਜਾ ਸਕਦੀ, ਪੁਲਿਸ ਇਕੱਲੇ ਇਕੱਲੇ ਘਰ ਨੂੰ ਨਹੀਂ ਦਿੱਤੀ ਜਾ ਸਕਦੀ।
ਜੀ।
ਪੁਲਿਸ ਦੇ ਕੋਲ ਹੋਰ ਵੀ ਬੜੇ ਕੰਮ ਨੇ। ਕ੍ਰਾਈਮ ਕਰਨ ਵਾਲਾ ਜਦੋਂ ਕ੍ਰਾਈਮ ਕਰਕੇ ਚੱਲ ਜਾਂਦਾ, ਪੁਲਿਸ ਤਾਂ ਉਹਨਾਂ ਨੂੰ ਨੱਥ ਪਾਉਂਦੀ ਪਾਉਂਦੀ ਹੈ, ਪਰ ਮਾਹੌਲ ਜਿਹੜਾ ਹੈ ਉਹ ਜ਼ਿਆਦਾ ਇਸ ਟਾਈਮ ਖਰਾਬ ਹੋਇਆ ਪਿਆ। ਬਾਕੀ ਸਾਡੇ ਪ੍ਰਧਾਨ ਸਾਹਿਬ ਜੀ ਹੈ, ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਹੜੇ ਇਸ ਤਰੀਕੇ ਦੇ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਨੱਥ ਪਾਈ ਜਾਵੇ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ?
ਸਰ, ਸੁਤੰਤਰ ਨਗਰ ਗਲੀ ਨੰਬਰ ਇੱਕ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਮੋਟਰਸਾਈਕਲ ਸਵਾਰ ਕੋਈ ਨੌਜਵਾਨ ਆਉਂਦੇ। ਸਰ, ਕੀ ਮਾਮਲਾ ਸੀਗਾ ਪੂਰਾ?
ਉਹ ਰਾਤ ਸਾਨੂੰ ਮਿਲੀ ਸੀ ਇਤਲਾਹ ਮਿਲੀ ਸੀ, ਅਸੀਂ ਗਏ ਸੀ ਮੌਕੇ 'ਤੇ, ਅਤੇ ਉਹ ਪਰਿਵਾਰ ਵਾਲੇ ਕਹਿੰਦੇ ਸੀ ਵੀ ਕੋਈ ਇੱਥੇ ਫਾਇਰ ਹੋਇਆ ਗਲੀ ਦੇ ਵਿੱਚ, ਅਤੇ ਅਸੀਂ ਮੌਕੇ 'ਤੇ ਗਏ ਸੀ, ਕੋਈ ਵੈਰੀਫਾਈ ਕਰ ਰਹੇ ਹਾਂ। ਕੋਈ ਵਿੱਚ ਕਹਿ ਰਹੇ ਨੇ ਕੋਈ ਬੁਲਟ ਮੋਟਰਸਾਈਕਲ ਲੰਘਿਆ ਸੀ, ਉਹ ਪਟਾਕੇ ਪਟੂਕੇ ਜਿਵੇਂ ਮਾਰਦੇ ਉਹ ਮਾਰ ਗਿਆ। ਵੈਰੀਫਾਈ ਕਰ ਰਹੇ ਹਾਂ, ਜਿਵੇਂ ਵੀ ਹੋਇਆ ਫਿਰ ਅਸੀਂ ਕਰਦੇ
ਸਰ, ਉਹਦੀ ਕੋਈ ਸੀਸੀਟੀਵੀ ਆਈ ਨਹੀਂ ਤੁਹਾਡੇ ਅੱਗੇ ਕੋਈ?
ਹਾਂ, ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਰਾਤ 'ਤੇ ਇੱਕ ਘਰ ਵਾਲੇ ਨੂੰ ਪੁੱਛਿਆ ਸੀ, ਉਹ ਉਹਨਾਂ ਦੇ ਕੈਮਰੇ ਕਹਿੰਦੇ ਸਾਡੇ ਚੱਲਦੇ ਨਹੀਂ, ਅਤੇ ਬਾਕੀ ਅਸੀਂ ਕਰ ਰਹੇ ਹਾਂ ਜੋ ਵੀ ਹੈ, ਜ- ਜਿਵੇਂ ਵੀ ਮਿਲਦੀ ਹੈ ਆਪਾਂ ਨੂੰ ਫੁਟੇਜ, ਉਸ ਹਿਸਾਬ ਨਾਲ।
ਪਰਿਵਾਰ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਸਰ ਤੁਹਾਨੂੰ?
ਪਰਿਵਾਰ ਵਾਲੇ ਨਹੀਂ ਆਏ ਸਾਡੇ ਕੋਲ ਅਜੇ ਤੱਕ।
ਅੱਛਾ।
ਹਾਂ।
ਤੇ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਜਾਂਦੇ ਆ ਉੱਥੇ, ਤੇ ਕਾਫੀ ਉੱਥੇ ਏਰੀਆ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਟਾਈਮ ਦੇਖਣ ਨੂੰ ਮਿਲ ਰਿਹਾ।
ਨਹੀਂ ਨਹੀਂ, ਉਹ ਤਾਂ ਮੈਂ ਆਪ ਖੁਦ ਮੌਕੇ 'ਤੇ ਗਿਆ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਜੀ।
ਇੱਕ ਫਾਇਰ ਦੱਸਦੇ ਹੋਇਆ, ਪਰ ਉਹ ਵੀ ਅਜੇ ਕਲੀਅਰ ਨਹੀਂ ਹੋ ਰਿਹਾ, ਅਤੇ ਜਿਵੇਂ ਵੀ ਉਹ ਕਲੀਅਰ ਹੁੰਦਾ ਆਪਾਂ ਉਹ ਦੇਖਦੇ ਹਾਂ। ਸਾਡੇ ਕੋਲ ਅਜੇ ਕੋਈ ਕੰਪਲੇਂਟ ਆਈ ਨਹੀਂ ਕੋਈ ਇਹਦੇ ਬਾਰੇ।
ਕੀ ਕਾਰਵਾਈ ਕੀਤੀ ਜਾਊਗੀ?
ਜਿਵੇਂ ਵੀ ਕੰਪਲੇਂਟ ਆਉਂਦੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਹਾਂਜੀ।